Abohar ਤੋਂ ayodhya ਤੱਕ ਦੌੜ ਲਗਾਉਣ ਵਾਲਾ ਬੱਚਾ Mohabbat ਪਰਤਿਆ ਵਾਪਸ। ਚੌਦਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਸਾਡੇ ਚੈਨਲ ਤੇ ਇਸ ਬੱਚੇ ਦੀ ਵੀਡੀਓ ਪ੍ਰਕਾਸ਼ਿਤ ਕੀਤੀ ਗਈ ਸੀ, ਜਿਸ ਬੱਚੇ ਦੀ ਵੀਡੀਓ ਨੂੰ ਤੁਸੀਂ ਮਿਲੀਅਨ ਤੋਂ ਵੀ ਜ਼ਿਆਦਾ ਪਿਆਰ ਦਿੱਤਾ। ਇਸ ਬੱਚੇ ਦੇ ਵਾਪਸ ਪਰਤਣ ਤੇ ਅੱਜ Fazilka ਦੀ ਡੀਸੀ ਮੈਡਮ ਅਤੇ Fazilka ਦੇ ਐਸਐਸਪੀ ਸਰਦਾਰ ਵਰਿੰਦਰ ਸਿੰਘ ਬਰਾੜ ਵੱਲੋਂ ਸਨਮਾਨਿਤ ਕੀਤਾ ਗਿਆ। ਯੂਕੇਜੀ ਜਮਾਤ ਦਾ ਵਿਦਿਆਰਥੀ Mohabbat ਆਪਣੇ ਪਿਤਾ ਰਿੰਕੂ ਦੀ ਦੇਖ-ਰੇਖ ਵਿੱਚ ਪਿਛਲੇ ਦਿਨੀਂ Abohar ਤੋਂ ਦੌੜ ਲਗਾ ਕੇ ayodhya ਸ਼੍ਰੀ ਰਾਮ ਮੰਦਰ ਤੱਕ ਨਤਮਸਤਕ ਹੋਣ ਲਈ ਪਹੁੰਚਿਆ ਸੀ। ਇਸ ਬੱਚੇ Mohabbat ਨੇ ਚੌਦਾਂ ਨਵੰਬਰ ਬਾਲ ਦਿਵਸ ਵਾਲੇ ਦਿਨ Abohar ਸ਼੍ਰੀ ਬਾਲਾ ਜੀ ਧਾਮ ਤੋਂ ਇੱਕ ਦੌੜ ਸ਼ੁਰੂ ਕੀਤੀ ਸੀ, ਜੋ ਗਿਆਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਸ਼੍ਰੀ ਰਾਮ ਮੰਦਰ ayodhya ਵਿਖੇ ਪਹੁੰਚੇ ਸਨ, ਜੋ ਅੱਜ ਪੰਜ ਜਨਵਰੀ ਨੂੰ ਆਪਣੇ ਜ਼ਿਲ੍ਹਾ Fazilka ਵਿਖੇ ਵਾਪਸ ਪਰਤੇ ਹਨ, ਜਿਨ੍ਹਾਂ ਦੇ ਸਨਮਾਨ ਦੇ ਵਿੱਚ ਅੱਜ ਡੀਸੀ ਦਫ਼ਤਰ ਦੇ ਵਿੱਚ ਇੱਕ ਛੋਟਾ ਜਿਹਾ ਪ੍ਰੋਗਰਾਮ ਵੀ ਔਰਗਨਾਈਜ਼ ਕੀਤਾ ਗਿਆ ਅਤੇ ਇਸ ਬੱਚੇ ਦਾ ਸਨਮਾਨ ਡੀਸੀ ਮੈਡਮ ਅਤੇ ਐਸਐਸਪੀ ਸਰਦਾਰ ਵਰਿੰਦਰ ਸਿੰਘ ਬਰਾੜ ਵੱਲੋਂ ਕੀਤਾ ਗਿਆ। ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਨਮਾਨਿਤ ਕਰਦਿਆਂ ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ ਨੇ Mohabbat ਅਤੇ ਉਸ ਦੇ ਮਾਪਿਆਂ ਦਾ ਹੌਸਲਾ ਅਫਜ਼ਾਈ ਕੀਤੀ ਅਤੇ ਕਿਹਾ ਕਿ Fazilka ਜ਼ਿਲ੍ਹੇ ਨੂੰ ਆਪਣੇ ਇਸ ਹੋਣਹਾਰ ਬੱਚੇ ਤੇ ਮਾਣ ਹੈ। ਉਹਨਾਂ ਨੇ ਕਿਹਾ ਕਿ ਇਹ ਬੱਚਾ ਹੋਰਨਾਂ ਬੱਚਿਆਂ ਲਈ ਵੀ ਪ੍ਰੇਰਨਾ ਬਣੇਗਾ, ਜੋ ਛੋਟੀ ਉਮਰ ਵਿੱਚ ਕੁਝ ਵੱਡਾ ਕਰਨ ਲਈ ਅੱਗੇ ਆਉਣਗੇ। ਐਸਐਸਪੀ ਸਰਦਾਰ ਵਰਿੰਦਰ ਸਿੰਘ ਬਰਾੜ ਨੇ ਕਿਹਾ ਕਿ ਇਹ ਬੱਚਾ ਪੂਰੇ ਸਮਾਜ ਲਈ ਪ੍ਰੇਰਨਾ ਸਰੋਤ ਹੈ ਅਤੇ ਸਾਡੇ ਨੌਜਵਾਨਾਂ ਨੂੰ ਵੀ ਇਸ ਤੋਂ ਸੇਧ ਲੈਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੇ ਬੱਚੇ ਵਿਸ਼ੇਸ਼ ਹੁਨਰ ਰੱਖਦੇ ਹਨ ਅਤੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਵਿਭਾਗ ਇਸ ਹੁਨਰ ਨੂੰ ਹੋਰ ਨਿਖਾਰਨ ਵਿੱਚ ਮਾਪਿਆਂ ਦਾ ਪੂਰਾ ਸਹਿਯੋਗ ਕਰੇਗਾ। ਉਹਨਾਂ ਨੇ ਕਿਹਾ ਕਿ ਜ਼ਿਲ੍ਹਾ ਪੁਲਿਸ ਵੱਲੋਂ ਮਿਤੀ ਦਸ ਫਰਵਰੀ ਨੂੰ Fazilka ਵਿਖੇ ਕਰਵਾਏ ਜਾ ਰਹੇ ਖੇਡ ਮੁਕਾਬਲਿਆਂ ਵਿੱਚ ਵੀ ਸੱਦਾ ਦਿੱਤਾ ਗਿਆ ਹੈ, ਤਾਂ ਜੋ ਇਸ ਦੀ ਪ੍ਰੇਰਨਾ ਕਹਾਣੀ ਹੋਰਨਾਂ ਲਈ ਸਿੱਖਿਆ ਬਣੇ। ਇਸ ਮੌਕੇ ਐਸਪੀ ਪ੍ਰਦੀਪ ਸਿੰਘ ਸੰਧੂ ਵੀ ਹਾਜ਼ਰ ਸਨ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ, ਤਾਂ ਜੋ ਇਲਾਕੇ ਭਰ ਦੀਆਂ ਖਬਰਾਂ ਸਭ ਤੋਂ ਪਹਿਲਾਂ ਪਹੁੰਚ ਸਕਣ ਤੁਹਾਡੇ ਤੱਕ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਸਨਮਾਨੀ
ਅ, ਬੜੀ ਖੁਸ਼ੀ ਹੋਈ ਜੀ ਜਾਣ ਕੇ ਕਿ ਇੰਨੀ ਛੋਟੀ ਉਮਰ ਦੇ ਵਿੱਚ, ਛੇ ਸਾਲਾਂ ਦਾ ਬੱਚਾ ਹੈ ਤੇ ਇੰਨੇ ਇੰਨੀ ਵੱਡੀ ਉਪਲਬਧੀ ਕੀਤੀ ਹੈਗੀ ਆਪਦੀ ਜ਼ਿੰਦਗੀ ਦੇ ਵਿੱਚ। ਬਹੁਤ ਇੱਕ ਇੱਕ ਅੱਛਾ ਕੰਮ ਕਰ ਰਿਹਾ ਹੈਗਾ। ਬਾਕੀ ਆਪਦੀ ਸਿਹਤ ਦਾ ਤਾਂ ਧਿਆਨ ਰੱਖ ਹੀ ਰਿਹਾ ਤੇ ਲੋਕਾਂ ਤੱਕ ਵੀ ਇੱਕ ਬਹੁਤ ਹੀ ਅੱਛਾ ਸੁਨੇਹਾ ਦੇ ਰਿਹਾ ਹੈ। ਬਹੁਤ ਖੁਸ਼ੀ ਹੋ ਰਹੀ ਹੈ ਜੀ, ਪੰਜਾਬ ਦਾ ਬੱਚਾ ਬੜਾ ਨਾਮ ਰੋਸ਼ਨ ਕੀਤਾ ਪੰਜਾਬ ਦਾ।
ਜੀ, ਹੋਰ ਵੀ ਕਈ ਗੱਲਾਂ ਸਾਂਝੀਆਂ ਕੀਤੀਆਂ ਜਿਵੇਂ ਅਹ, ਵੀ ਪਿੰਡ ਦੇ ਵਿੱਚ ਨਸ਼ੇ ਨੂੰ ਲੈ ਕੇ।
ਹਾਂਜੀ, ਇਹਨਾਂ ਦੇ ਫਾਦਰ ਸਾਹਿਬ ਦੇ ਨਾਲ ਗੱਲ ਹੋਈ ਹੈ ਕਿ ਇਹਨੂੰ ਬੱਚੇ ਨੂੰ ਅਤੇ ਹੋਰ ਵੀ ਬੱਚਿਆਂ ਨੂੰ ਪ੍ਰੇਰਿਤ ਕਰਨਗੇ ਕਿ ਨਸ਼ੇ ਵੱਲ ਨਾ ਜਾਣ, ਨੌਜਵਾਨਾਂ ਨੂੰ ਪ੍ਰੇਰਿਤ ਕਰਨਗੇ ਅਤੇ ਉੱਥੇ ਆਪਦੇ ਪਿੰਡ ਕਿੱਲਿਆਂ ਲਈ ਇਹਨਾਂ ਨੇ ਫੰਕਸ਼ਨ ਵੀ ਕਰਨਾ ਹੈਗਾ। ਇਸ ਬਾਬਤ ਇਹ ਪੰਜਾਬ ਦੇ ਵਿੱਚ ਵੀ ਟਰੈਵਲ ਕਰਨਗੇ, ਅੱਡ ਅੱਡ ਥਾਵਾਂ 'ਤੇ ਜਾਣਗੇ ਅਤੇ ਬੜਾ ਅੱਛਾ ਲੱਗਿਆ ਜੀ ਸੁਣ ਕੇ, ਜਦੋਂ ਸੁਸਾਇਟੀ ਦੇ ਵਿੱਚੋਂ ਹੀ ਇੱਦਾਂ ਦਾ ਉਪਰਾਲਾ ਆਉਂਦਾ ਤਾਂ ਬੜਾ ਅੱਛਾ ਲੱਗਦਾ। ਸਾਡਾ ਫੁੱਲ ਸਪੋਰਟ ਹੈ ਇਹਨਾਂ ਨੂੰ ਅਤੇ ਅਸੀਂ ਇਹਨਾਂ ਦੇ ਨਾਲ ਹਾਂ।
ਤਾਂ ਕਿਤੇ ਨਾ ਕਿਤੇ ਮੈਮ ਹੋਰ ਵੀ ਬੱਚਿਆਂ ਦਾ ਹੌਸਲਾ ਵੱਧਿਆ, ਜਿਵੇਂ ਤੁਹਾਡੇ ਵੱਲੋਂ ਸਪੈਸ਼ਲੀ ਇੱਥੇ ਬੁਲਾ ਕੇ ਇਹਨਾਂ ਨੂੰ ਜਿਹੜਾ ਸਨਮਾਨਿਤ ਕੀਤਾ ਗਿਆ, ਤਾਂ ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਇਹੀ ਮੈਸੇਜ ਹੈ ਜੀ, ਜਿਹੜੀ ਆਪਾਂ ਡਰੱਗਸ ਹੈਗੇ, ਇਹ ਜਿਹੜਾ ਲੜਾਈ ਹੈਗੀ ਹੈ, ਇਹ ਇਕੱਲੇ ਪ੍ਰਸ਼ਾਸਨ ਦੀ ਨਹੀਂ ਪਰ ਸੁਸਾਇਟੀ ਦੀ ਹੈ, ਅੰਦਰੂਨੀ ਲੜਾਈ ਹੈ, ਲੋਕਾਂ ਦੀ ਆਪਦੀ ਹੈ। ਆਪਦੀ will power strong ਹੋਣੀ ਚਾਹੀਦੀ ਹੈ, ਨੇਕ ਕੰਮ ਕਰਨਾ ਚਾਹੀਦਾ ਹੈਗਾ, ਸਪੋਰਟਸ ਕੰਪੀਟੀਸ਼ਨ ਹੈਗੇ ਆ, ਆਪਦੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ, ਆਪਦਾ ਖਾਣ ਪਾਣ ਦਾ ਧਿਆਨ ਰੱਖਣਾ ਚਾਹੀਦਾ। ਇਹਨਾਂ ਚੀਜ਼ਾਂ ਨੂੰ ਲੋਕਾਂ ਨੂੰ ਆਪਦੇ ਪੁਰਾਣੇ ਟਾਈਮ 'ਤੇ ਜੋ ਵੀ ਲੋਕ ਆਪਦੀ ਸਿਹਤ ਵਾਸਤੇ ਉਪਰਾਲੇ ਕਰਦੇ ਸੀ, ਉਹੋ ਜਿਹੇ ਉਪਰਾਲੇ ਆਪਾਂ ਨੂੰ ਕਰਨੇ ਪੈਣੇ ਆਪਦੀ ਸਿਹਤ ਨੂੰ ਠੀਕ ਰੱਖਣ ਵਾਸਤੇ। ਬੜਾ ਅੱਛਾ ਲੱਗ ਰਿਹਾ ਜੀ ਇਹਨਾਂ ਨੂੰ ਮਿਲ ਕੇ ਸਾਨੂੰ।
ਅਹ, ਮੈਡਮ, ਪੰਜਾਬ ਪੁਲਿਸ ਨਸ਼ੇ ਨੂੰ ਲੈ ਕੇ ਵੈਸੇ ਹੀ ਪੱਬਾਂ ਭਾਰ ਹੈ, ਹੁਣ ਅਹ, ਖੇਡਾਂ ਵੀ ਕਰਵਾਈਆਂ ਜਾਣਗੀਆਂ, ਸਿਵਲ ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਰੋਲ ਰਹੇਗਾ?
ਸਾਡਾ ਇਹਨਾਂ ਦੇ ਨਾਲ ਹੈਗਾ ਜੀ, ਅਸੀਂ ਪਿੰਡ ਪਿੰਡ ਜਾਵਾਂਗੇ, ਐਸ ਐਸ ਪੀ ਸਾਹਿਬ ਅਤੇ ਮੈਂ ਵੀ ਜਾਵਾਂਗੇ, ਅਸੀਂ ਜਾਵਾਂਗੇ, ਵਿਲੇਜ ਡਿਫੈਂਸ ਕਮੇਟੀਜ਼ ਨੂੰ ਮਿਲਾਂਗੇ, ਲੋਕਾਂ ਨੂੰ ਮਿਲਾਂਗੇ, ਉਹਨਾਂ ਦਾ ਫੀਡਬੈਕ ਲਵਾਂਗੇ। ਤੋ ਸਾਡੀ ਮੀਟਿੰਗ ਵੀ ਹੁੰਦੀ ਰਹਿੰਦੀ ਹੈ। ਅੱਜ ਵੀ ਸਾਡੀ ਇੱਕ ਐਨਕੋਡ ਦੀ ਮੀਟਿੰਗ ਹੈਗੀ ਹੈ, ਜਿਹਦੇ ਵਿੱਚ ਅਸੀਂ ਆਪਦੀ ਜੋ ਵੀ ਡੇਟਾ ਹੈਗਾ ਉਹ ਸ਼ੇਅਰ ਕਰਦੇ ਹੈਗੇ ਆ। ਸੋ ਸਾਡਾ ਉਪਰਾਲਾ ਨਾਲ ਚੱਲਦਾ ਰਹਿੰਦਾ ਜੀ ਪੁਲਿਸ ਅਤੇ ਸਿਵਲ ਦਾ, ਅਤੇ ਅਸੀਂ ਲੋਕਾਂ ਦੇ ਨਾਲ ਵੀ ਹੈ। ਜੋ ਇਹੋ ਜਿਹਾ ਐਨ ਜੀ ਓਜ਼ ਜਾਂ ਕੋਈ ਲੋਕ ਇਹੋ ਜਿਹਾ ਉਪਰਾਲਾ ਕੋਈ ਵੀ ਕਰਨਾ ਚਾਹੁਣਗੇ ਐਂਟੀ ਡਰੱਗ, ਅਸੀਂ ਲੋਕਾਂ ਦੇ ਨਾਲ ਹੈ।
Thank you.
Thank you ਜੀ।
ਮੇਰਾ ਨਾਮ ਰਿੰਕੂ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਆਪਣਾ ਕਿੱਲਿਆਂ ਵਾਲੀ ਪਿੰਡ ਹੈ ਜੀ, Abohar ਦੇ ਲਾਗੇ।
ਕਿਸ ਅੱਜ ਕਿਵੇਂ ਮਿਲਣ ਆਏ ਸੀ ਸਰ ਇੱਥੇ ਦਫ਼ਤਰ?
ਅੱਜ ਡੀਸੀ ਮੈਡਮ ਨੇ ਆਪਣੇ ਬੱਚੇ ਨੂੰ ਸਨਮਾਨਿਤ ਕੀਤਾ ਸੀ। ਇਹ Abohar ਤੋਂ ਅਯੋਧਿਆ ਰਾਮ ਮੰਦਰ ਤੱਕ ਦੌੜ ਲਾਈ ਸੀ ਇਹਨੇ, ਗਿਆਰਾਂ ਸੌ ਕਿਲੋਮੀਟਰ, ਸਾਢੇ ਗਿਆਰਾਂ ਸੌ ਕਿਲੋਮੀਟਰ ਜੀ।
ਕਿੰਨੇ ਦਿਨਾਂ ਦੇ ਵਿੱਚ, ਕਦੋਂ ਇਹ ਚੱਲਿਆ ਸੀ ਤੇ ਕਦੋਂ ਇਹ ਪਹੁੰਚਿਆ ਉੱਥੇ?
ਇਹ ਚੌਦਾਂ ਨਵੰਬਰ ਨੂੰ ਚੱਲਿਆ ਸੀ, ਪਰ ਰਾਸਤੇ 'ਚ ਇਹ ਅਪੀਲ ਨਸ਼ੇ ਦੇ ਖਿਲਾਫ ਸਾਰੇ ਜਾਗਰੂਕ ਕਰਦਾ ਕਰਦਾ ਅਤੇ ਇੱਕ ਮਹੀਨਾ ਅਤੇ ਪੱਚੀ ਦਿਨਾਂ 'ਚ ਪਹੁੰਚਿਆ ਸੀ ayodhya ਰਾਮ ਮੰਦਰ ਜੀ।
ਤੇ ਕੀ ਮੈਸੇਜ ਦੇਣਾ ਚਾਹੋਗੇ ਹੋਰ ਵੀ ਲੋਕਾਂ ਨੂੰ?
ਇਹ ਮੈਸੇਜ ਇਹੀ ਹੈ ਕਿ ਵੀ ਆਪਣੇ ਪੰਜਾਬ 'ਚ ਨਸ਼ਾ ਬਹੁਤ ਹੈ ਅਤੇ ਆਪਣੇ ਵੀ ਇਹ ਬੱਚੇ ਨੂੰ ਦੇਖ ਕੇ ਨਸ਼ਾ ਸਾਰੇ ਛੱਡ ਦੇਣਾ ਚਾਹੀਦਾ ਅਤੇ ਸਾਨੂੰ ਬਹੁਤ ਖੁਸ਼ੀ ਹੋਊਗੀ। ਅਤੇ ਆਪਾਂ ਗਿਆਰਾਂ ਤਰੀਕ ਨੂੰ ਪਿੰਡ ਵੀ ਪ੍ਰੋਗਰਾਮ ਰੱਖਿਆ ਹੈ ਨਸ਼ੇ ਦੇ ਖਿਲਾਫ। ਜਿੰਨੀ ਸੰਖਿਆ ਸਾਰੇ ਵੀਡੀਓ ਦੇਖ ਰਹੇ ਹੈ, ਨਾਲੇ ਸ਼ੇਅਰ ਕਰੋ ਅਤੇ ਉੱਥੇ ਬੱਚੇ ਦਾ ਹੌਸਲਾ ਵਧਾਓ ਜੀ, ਪਹੁੰਚੋ ਜੀ।
ਤਾਂ ਇੱਕ ਕੁਝ ਇਹ ਵੀ ਦੱਸਿਆ ਗਿਆ ਜੀ ਇਹਨਾਂ ਨੂੰ ਜਿਹੜਾ ਯੋਗੀ ਜੀ ਵੀ ਮਿਲਣ ਦੇ ਲਈ ਉੱਥੇ ਪਹੁੰਚੇ ਸੀ।
ਹਾਂਜੀ, ਯੋਗੀ ਜੀ ਗਿਆਰਾਂ ਜਨਵਰੀ ਨੂੰ ਪਹੁੰਚੇ ਸੀਗੇ ਜੀ, ਯੋਗੀ ਜੀ ਸਨਮਾਨਿਤ ਕੀਤਾ ਸੀ ਬੱਚੇ ਨੂੰ ਜੀ।
ਤਾਂ ਹੁਣ ਵੀ ਕਿੱਦੇ ਕਿੰਦੇ ਵੱਲੋਂ ਸਨਮਾਨ ਕੀਤਾ ਗਿਆ ਜੀ ਤੁਹਾਡਾ?
ਇਹ ਸਾਰੇ ਬਹੁਤ ਵੱਡੇ ਵੱਡੇ ਅਫਸਰਾਂ ਵੱਲੋਂ ਅਤੇ ਸਾਰੇ ਆਪਣੇ ਨੇਤਾ ਵੱਲੋਂ ਸਾਰੇ ਸਨਮਾਨਿਤ ਬੱਚੇ ਨੂੰ ਕਰ ਰਹੇ ਜੀ।
ਅੱਜ ਅੱਜ ਕਿੰਨਾ ਵੱਲੋਂ ਕੀਤਾ?
ਅੱਜ ਡੀ ਸੀ ਮੈਡਮ ਵੱਲੋਂ ਕੀਤਾ ਜੀ, ਐਸ ਐਸ ਪੀ ਅਤੇ ਡੀ ਸੀ Fazilka ਜੀ।
क्या नाम है आपका?
Mohabbat.
कहाँ के रहने वाले हो?
पंजाब का।
कैसे दिल में आया कि ayodhya जाना है, वो भी दौड़ के?
मेरा राम जी का सपना आया था।
सपना आया था?
और नशे
तो फिर कितने दिन में वहाँ पे पहुँचे?
दो महीना।
ਕਿਤੇ ਨਸ਼ੇ ਬੋਲ ਸਕਾ।
और।